ਸੋ ਤੁਸੀਂ ਪਲੀਜ਼ ਇਸ ਇਲੈਕਸ਼ਨ 'ਚ ਵੀ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ। ਆਈ ਨੋ ਸਮਰਸ ਬਹੁਤ ਨੇ, ਗਰਮੀ ਬਹੁਤ ਹੈ, ਬਟ ਇਸ ਵਾਰ ਗਰਮੀ ਝੱਲ ਲਿਓ। Just one summer for us and for your future as well. So I think Sanjeev Arora ji ਵੀ ਬਹੁਤ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਦਿੰਦੇ ਹੋ, ਬਹੁਤ ਉਹਨਾਂ ਨੂੰ ਚਾਹੁੰਦੇ ਹੋ। ਜਿੰਨਾ ਵੀ ਮੈਂ ਹੁਣ ਤੱਕ ਸੁਣਿਆ, everybody loves him, so everybody wants ਕਿ ਉਹ ਇੱਥੋਂ ਐਮਐਲਏ ਦੀ ਜਿਹੜੀ ਇਲੈਕਸ਼ਨ ਦੀ ਉਹ ਜਿੱਤਣ, ਉਹ ਵੱਧ ਤੋਂ ਵੱਧ ਲੁਧਿਆਣੇ ਦਾ, ਲੁਧਿਆਣੇ ਦੇ ਲੋਕਾਂ ਦਾ ਵਿਕਾਸ ਕਰਾ ਸਕਣ। Me being from Aam Aadmi Party, ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੱਸ ਸਕਦੀ ਹਾਂ ਕਿ ਜਦ ਦੀ ਵੀ ਸਰਕਾਰ ਫਾਰਮ ਹੋਈ ਹੈ, ਸੀਐਮ ਸਾਹਿਬ ਵੀ ਇੱਕ ਹੀ ਸੋਚ ਤੇ ਚੱਲਦੇ ਨੇ ਕਿ ਵੱਧ ਤੋਂ ਵੱਧ ਪੰਜਾਬ ਦਾ ਜਿਹੜਾ ਉਹ ਮੈਂ ਫਾਇਦਾ ਕਰ ਸਕਾਂ। ਜਿੰਨਾ ਵੀ ਟਾਈਮ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਹੈ ਐਜ਼ ਸੀਐਮਸ਼ਿਪ, ਉਹ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰਨ, ਵੱਧ ਤੋਂ ਵੱਧ ਲੋਕਾਂ 'ਚ ਜਾਣ, ਲੋਕਾਂ ਦੇ, because ਅਸੀਂ ਸਾਰੇ ਬੜੇ ਪ੍ਰਿਵਿਲੇਜਡ ਲੋਕ ਹਾਂ। ਸੋ ਸੀਐਮ ਸਾਹਿਬ ਮੇਨਲੀ ਇਸ ਏਜੰਡੇ ਤੇ ਕੰਮ ਕਰ ਰਹੇ ਨੇ ਕਿ ਵਧੀਆ ਹੈਲਥ ਸਰਵਿਸਿਜ਼ ਹੋਣ, ਵਧੀਆ ਐਜੂਕੇਸ਼ਨ ਹੋਵੇ ਤੇ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਗਏ ਆ, ਉਹ ਇੱਥੇ ਰਹਿ ਕੇ ਕੰਮ ਕਰਨ, ਚਾਹੇ ਉਹ ਬਿਜ਼ਨਸ ਕਰਨ, ਚਾਹੇ ਉਹ ਜੌਬ ਕਰਨ। ਗਵਰਨਮੈਂਟ ਜੌਬਸ ਤੁਸੀਂ ਦੇਖੀਆਂ ਹੋਣਗੀਆਂ, it's more than 50,000 ਜਿਹੜੇ ਬੱਚੇ, ਪੰਜਾਬ ਦੇ ਬੱਚੇ ਪੰਜਾਬ 'ਚ ਰਹਿ ਕੇ ਕੰਮ ਕਰ ਰਹੇ ਨੇ। ਇਹ ਪਹਿਲੀ ਵਾਰ ਹੋਇਆ ਕਿਸੇ ਵੀ ਗਵਰਨਮੈਂਟ 'ਚ ਕਿ 3 ਸਾਲ ਦੇ ਟੈਨਿਓਰ 'ਚ ਉਹਨਾਂ ਨੇ 50,000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਹੋਣ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਚੰਗੇ ਕੰਮ ਨੇ, ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣ, ਇਹ ਰੁਕਣ ਨਾ। ਇਹ ਜਿਹੜੇ elections ਆ ਜਾਂਦੇ ਨੇ, ਇਹ ਥੋੜੇ ਟਾਈਮ ਲਈ ਕਈ ਵਾਰ ਸਾਨੂੰ ਲੱਗਦਾ ਕਿ ਕਿਉਂ ਇਲੈਕਸ਼ਨ ਆ ਗਿਆ, ਦੁਬਾਰਾ ਤੋਂ ਇਲੈਕਸ਼ਨ ਹੋ ਰਿਹਾ ਹੈ ਜੀ, ਬਟ ਮੈਨੂੰ ਲੱਗਦਾ ਹੈ ਸਾਨੂੰ ਇੱਕ ਚਾਂਸ ਦਿੰਦਾ ਹੈ ਰੱਬ ਟੂ ਚੂਜ਼ ਵਾਈਜ਼ਲੀ। ਇੱਕ ਓਪਰਚੁਨਿਟੀ ਹੈ ਸਾਡੇ ਕੋਲ ਤੇ ਓਪਰਚੁਨਿਟੀ ਨੂੰ ਕਿਵੇਂ ਸੀਕ ਕਰਨਾ ਹੈ, ਕਿਵੇਂ ਤੁਸੀਂ ਸਹੀ ਇਨਸਾਨ ਚੁਣਨਾ ਹੈ ਆਪਣੇ ਲਈ, ਸਹੀ ਕੈਂਡੀਡੇਟ, ਸਹੀ ਆਪਣਾ ਐਮਐਲਏ ਚੁਣਨਾ ਹੈ, ਤੁਹਾਡੇ ਤੇ ਹੈ। ਸੋ ਤੁਸੀਂ ਪਲੀਜ਼ ਇਸ ਇਲੈਕਸ਼ਨ 'ਚ ਵੀ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ। ਆਈ ਨੋ ਸਮਰਸ ਬਹੁਤ ਨੇ, ਗਰਮੀ ਬਹੁਤ ਹੈ, ਬਟ ਇਸ ਵਾਰ ਗਰਮੀ ਝੱਲ ਲਿਓ। Just one summer for us and for your future as well. So I think Sanjeev Arora ji ਵੀ ਬਹੁਤ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਦਿੰਦੇ ਹੋ, ਬਹੁਤ ਉਹਨਾਂ ਨੂੰ ਚਾਹੁੰਦੇ ਹੋ। ਜਿੰਨਾ ਵੀ ਮੈਂ ਹੁਣ ਤੱਕ ਸੁਣਿਆ, everybody loves him, so everybody wants ਕਿ ਉਹ ਇੱਥੋਂ ਐਮਐਲਏ ਦੀ ਜਿਹੜੀ ਇਲੈਕਸ਼ਨ ਦੀ ਉਹ ਜਿੱਤਣ, ਉਹ ਵੱਧ ਤੋਂ ਵੱਧ ਲੁਧਿਆਣੇ ਦਾ, ਲੁਧਿਆਣੇ ਦੇ ਲੋਕਾਂ ਦਾ ਵਿਕਾਸ ਕਰਾ ਸਕਣ। Me being from Aam Aadmi Party, ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੱਸ ਸਕਦੀ ਹਾਂ ਕਿ ਜਦ ਦੀ ਵੀ ਸਰਕਾਰ ਫਾਰਮ ਹੋਈ ਹੈ, ਸੀਐਮ ਸਾਹਿਬ ਵੀ ਇੱਕ ਹੀ ਸੋਚ ਤੇ ਚੱਲਦੇ ਨੇ ਕਿ ਵੱਧ ਤੋਂ ਵੱਧ ਪੰਜਾਬ ਦਾ ਜਿਹੜਾ ਉਹ ਮੈਂ ਫਾਇਦਾ ਕਰ ਸਕਾਂ। ਜਿੰਨਾ ਵੀ ਟਾਈਮ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਹੈ ਐਜ਼ ਸੀਐਮਸ਼ਿਪ, ਉਹ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰਨ, ਵੱਧ ਤੋਂ ਵੱਧ ਲੋਕਾਂ 'ਚ ਜਾਣ, ਲੋਕਾਂ ਦੇ, because ਅਸੀਂ ਸਾਰੇ ਬੜੇ ਪ੍ਰਿਵਿਲੇਜਡ ਲੋਕ ਹਾਂ। ਸੋ ਸੀਐਮ ਸਾਹਿਬ ਮੇਨਲੀ ਇਸ ਏਜੰਡੇ ਤੇ ਕੰਮ ਕਰ ਰਹੇ ਨੇ ਕਿ ਵਧੀਆ ਹੈਲਥ ਸਰਵਿਸਿਜ਼ ਹੋਣ, ਵਧੀਆ ਐਜੂਕੇਸ਼ਨ ਹੋਵੇ ਤੇ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਗਏ ਆ, ਉਹ ਇੱਥੇ ਰਹਿ ਕੇ ਕੰਮ ਕਰਨ, ਚਾਹੇ ਉਹ ਬਿਜ਼ਨਸ ਕਰਨ, ਚਾਹੇ ਉਹ ਜੌਬ ਕਰਨ। ਗਵਰਨਮੈਂਟ ਜੌਬਸ ਤੁਸੀਂ ਦੇਖੀਆਂ ਹੋਣਗੀਆਂ, it's more than 50,000 ਜਿਹੜੇ ਬੱਚੇ, ਪੰਜਾਬ ਦੇ ਬੱਚੇ ਪੰਜਾਬ 'ਚ ਰਹਿ ਕੇ ਕੰਮ ਕਰ ਰਹੇ ਨੇ। ਇਹ ਪਹਿਲੀ ਵਾਰ ਹੋਇਆ ਕਿਸੇ ਵੀ ਗਵਰਨਮੈਂਟ 'ਚ ਕਿ 3 ਸਾਲ ਦੇ ਟੈਨਿਓਰ 'ਚ ਉਹਨਾਂ ਨੇ 50,000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਹੋਣ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਚੰਗੇ ਕੰਮ ਨੇ, ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣ, ਇਹ ਰੁਕਣ ਨਾ। ਇਹ ਜਿਹੜੇ elections ਆ ਜਾਂਦੇ ਨੇ, ਇਹ ਥੋੜੇ ਟਾਈਮ ਲਈ ਕਈ ਵਾਰ ਸਾਨੂੰ ਲੱਗਦਾ ਕਿ ਕਿਉਂ ਇਲੈਕਸ਼ਨ ਆ ਗਿਆ, ਦੁਬਾਰਾ ਤੋਂ ਇਲੈਕਸ਼ਨ ਹੋ ਰਿਹਾ ਹੈ ਜੀ। ਬਟ ਮੈਨੂੰ ਲੱਗਦਾ ਹੈ ਸਾਨੂੰ ਇੱਕ ਚਾਂਸ ਦਿੰਦਾ ਹੈ ਰੱਬ ਟੂ ਚੂਜ਼ ਵਾਈਜ਼ਲੀ। ਇੱਕ ਓਪਰਚੁਨਿਟੀ ਹੈ ਸਾਡੇ ਕੋਲ, ਤੇ ਓਪਰਚੁਨਿਟੀ ਨੂੰ ਕਿਵੇਂ ਸੀਕ ਕਰਨਾ ਹੈ, ਕਿਵੇਂ ਤੁਸੀਂ ਸਹੀ ਇਨਸਾਨ ਚੁਣਨਾ ਹੈ ਆਪਣੇ ਲਈ, ਸਹੀ ਕੈਂਡੀਡੇਟ, ਸਹੀ ਆਪਣਾ ਐਮਐਲਏ ਚੁਣਨਾ ਹੈ, ਇਹ ਤੁਹਾਡੇ ਤੇ ਹੈ।